ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghar di canteen ਵਿੱਚ। ਤੇ ਅੱਜ ਆਪਾਂ ਲੋਹੜੀ ਦੀ ਸਪੈਸ਼ਲ ਬਹੁਤ ਹੀ ਵਧੀਆ ਮਠਿਆਈ ਤਿਲ ਤੇ ਮੂੰਗਫਲੀ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਨੇ ਜੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਜੀ। ਵਾਹਿਗੁਰੂ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਬਣੀ ਰਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ।
Lohri special til ਤੇ ਮੂੰਗਫਲੀ ਦੇ ਲੱਡੂ ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਜੀ, ਪਹਿਲਾਂ ਅਸੀਂ ਉਹਨੂੰ ਇੱਕ ਵਾਰੀ ਦੇਖਦੇ ਹਾਂ ਜੀ। ਇੱਕ ਕੌਲੀ ਆਪਾਂ ਤਿਲ ਲਏ ਨੇ ਜੀ, ਅੱਧੀ ਕੌਲੀ ਆਪਾਂ ਭੁੱਜੀ ਹੋਈ ਮੂੰਗਫਲੀ ਲਈ ਹੈ, ਇੱਕ ਕੌਲੀ ਗੁੜ ਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ ਹੈ, ਇੱਕ ਕੌਲੀ ਆਪਾਂ ਲਿਆ ਜੀ ਦੇਸੀ ਘਿਓ ਤੇ ਥੋੜੇ ਜਿਹੇ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਲਏ ਨੇ। ਤੁਸੀਂ ਆਪਣੀ ਮਰਜ਼ੀ ਦੇ ਕੋਈ ਵੀ ਡਰਾਈ ਫਰੂਟਸ ਪਾ ਸਕਦੇ ਹੋ। ਇੱਕ ਚਮਚਾ ਆਪਾਂ ਸੁੰਢ ਲਈ ਹੈ ਜੀ ਤੇ ਅੱਧਾ ਚਮਚਾ ਆਪਾਂ ਜਾਇਫਲ ਲਿਆ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ ਹੈ। 2 ਚਮਚੇ ਨਾਰੀਅਲ ਦਾ ਬੁਰਾਦਾ ਤੇ 6-7 ਇਲਾਇਚੀਆਂ, ਉਹਨਾਂ ਨੂੰ ਅਸੀਂ ਦਰਦਰਾ ਜਿਹਾ ਦਾ ਕੁੱਟ ਕੇ ਪਾਊਡਰ ਤਿਆਰ ਕੀਤਾ ਹੈ। ਗੈਸ ਔਨ ਕਰਕੇ ਆਪਾਂ ਕੜਾਹੀ ਰੱਖਤੀ ਹੈ ਜੀ। ਉਹਦੇ ਵਿੱਚ ਪਹਿਲਾਂ ਆਪਾਂ ਤਿਲਾਂ ਨੂੰ ਡਰਾਈ ਰੋਸਟ ਕਰਾਂਗੇ। ਇਹਨੂੰ ਘਿਓ ਤੋਂ ਬਿਨਾਂ ਹੀ ਆਪਾਂ 3-4 ਮਿੰਟ ਹਲਕਾ ਜਿਹਾ ਭੁੰਨਾਂਗੇ, ਕਿਉਂਕਿ ਇਹ ਬਹੁਤ ਹੀ ਜਲਦੀ ਰੋਸਟ ਹੋ ਜਾਂਦੇ ਨੇ। 4 ਮਿੰਟ ਹੋ ਗਏ ਨੇ ਜੀ, ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਰੋਸਟ ਕੀਤਾ ਹੈ। ਤਿਲ ਬਿਲਕੁਲ ਰੋਸਟ ਹੋ ਗਏ ਨੇ, ਥੋੜੇ ਫੁੱਲ ਵੀ ਗਏ ਨੇ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਇੱਕ ਪਲੇਟ ਵਿੱਚ ਕੱਢਾਂਗੇ। ਹੁਣ ਆਪਾਂ ਕੜਾਹੀ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਦਾਂਗੇ। ਘਿਓ ਨੂੰ ਆਪਾਂ ਥੋੜਾ ਜਿਹਾ ਗਰਮ ਕਰਕੇ ਤੇ ਡਰਾਈ ਫਰੂਟ ਤੇ ਮੂੰਗਫਲੀ ਨੂੰ ਰੋਸਟ ਕਰਾਂਗੇ। ਮੂੰਗਫਲੀ ਪਹਿਲੇ ਵੀ ਰੋਸਟ ਆ, ਪਰ ਇਹਨੂੰ ਅਸੀਂ ਘਿਓ 'ਚ ਥੋੜਾ ਜਿਹਾ 1-2 ਮਿੰਟ ਵਾਸਤੇ ਭੁੰਨ ਲਵਾਂਗੇ ਤੇ ਇਹਦਾ ਟੇਸਟ ਹੋਰ ਜ਼ਿਆਦਾ ਵੱਧ ਜਾਏਗਾ। ਮੂੰਗਫਲੀ ਰੋਸਟ ਹੋ ਗਈ ਹੈ ਜੀ, ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਉਸੇ ਕੜਾਹੀ ਵਿੱਚ ਘਿਓ ਬਚ ਗਿਆ ਜੀ, ਅਸੀਂ ਇਹ ਵਾਲੇ ਡਰਾਈ ਫਰੂਟ ਇਹਨਾਂ ਨੂੰ ਰੋਸਟ ਕਰ ਲਾਂਗੇ। ਇਹ ਸਾਰੇ ਡਰਾਈ ਫਰੂਟ ਵੀ ਰੋਸਟ ਹੋ ਗਏ ਨੇ। ਇਹ ਸਾਰੇ ਡਰਾਈ ਫਰੂਟ ਆਪਾਂ ਇੱਕ ਇੱਕ ਚਮਚਾ ਲਏ ਨੇ। ਇਹਦੇ ਵਿੱਚ ਅਖਰੋਟ, ਬਦਾਮ, ਕਾਜੂ ਤੇ ਪਿਸਤਾ ਹੈ ਜੀ। ਇਹਨੂੰ ਵੀ 1-2 ਮਿੰਟ ਆਪਾਂ ਹਲਕਾ ਜਿਹਾ ਰੋਸਟ ਕੀਤਾ ਹੈ ਜੀ। ਹੁਣ ਆਪਾਂ ਗੈਸ ਬੰਦ ਕੀਤਾ ਹੈ। ਇਹਨੂੰ ਵੀ ਅਸੀਂ ਉਸੇ ਥਾਲੀ ਵਿੱਚ ਕੱਢ ਲਾਂਗੇ ਜੀ। ਤਿਲਾਂ ਨੂੰ ਅਸੀਂ ਥੋੜਾ ਜਿਹਾ ਠੰਡਾ ਕਰਕੇ ਅੱਧੇ ਤਿਲਾਂ ਨੂੰ ਅਸੀਂ ਕੁੱਟ ਲਾਂਗੇ ਤੇ ਅੱਧੇ ਅਸੀਂ ਸਾਬਤੇ ਰੱਖਾਂਗੇ। ਤੇ ਇਸੇ ਤਰ੍ਹਾਂ ਹੀ ਅਸੀਂ ਇੱਧਰ ਮੂੰਗਫਲੀ ਤੇ ਡਰਾਈ ਫਰੂਟ ਇਹਨਾਂ ਨੂੰ ਵੀ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ ਤੇ ਉਨੀ ਦੇਰ ਆਪਾਂ ਆਟਾ ਭੁੰਨ ਕੇ ਤਿਆਰ ਕਰਦੇ ਹਾਂ। ਇਹਦੇ ਵਿੱਚੋਂ ਅਸੀਂ ਥੋੜਾ ਜਿਹਾ ਘਿਓ ਬਚਾ ਲਾਂਗੇ ਤੇ ਬਾਕੀ ਸਾਰਾ ਘਿਓ ਆਪਾਂ ਪਾ ਦਾਂਗੇ। ਘਿਓ ਨੂੰ ਅਸੀਂ ਥੋੜਾ ਗਰਮ ਕਰਕੇ ਫਿਰ ਅਸੀਂ ਇਹਦੇ ਵਿੱਚ ਆਟਾ ਪਾਵਾਂਗੇ। ਘਿਓ ਗਰਮ ਹੋ ਗਿਆ ਜੀ, ਹੁਣ ਅਸੀਂ ਆਟਾ ਪਾ ਦਾਂਗੇ।
ਆਟੇ ਨੂੰ ਅਸੀਂ ਲੋ ਫਲੇਮ ਤੇ 7-8 ਮਿੰਟਾਂ ਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਜਿੰਨੀ ਚੰਗੀ ਤਰ੍ਹਾਂ ਸਾਡਾ ਆਟਾ ਭੁੱਜੇਗਾ, ਲੱਡੂ ਵੀ ਉਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਤੇ ਆਟੇ ਨੂੰ ਅਸੀਂ ਭੁੰਨਦੇ ਹਾਂ। 4 ਕੁ ਮਿੰਟਾਂ ਤੋਂ ਅਸੀਂ ਆਟੇ ਨੂੰ ਭੁੰਨ ਰਹੇ ਹਾਂ ਤੇ ਮੈਨੂੰ ਆਟਾ ਥੋੜਾ ਜਿਹਾ ਆਟੇ ਵਿੱਚ ਨਾ ਘਿਓ ਘੱਟ ਲੱਗ ਰਿਹਾ ਤੇ ਮੈਂ ਬਾਕੀ ਦਾ ਬਚਿਆ ਹੋਇਆ ਜਿਹੜਾ ਘਿਓ ਆਪਾਂ ਬਚਾਇਆ ਸੀ ਉਹ ਵੀ ਇਹਦੇ ਵਿੱਚ ਪਾ ਦਾਂਗੀ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਆਪਾਂ ਇਹਨੂੰ ਲੋ ਫਲੇਮ ਤੇ ਹੀ ਭੁੰਨਾਂਗੇ। 12-13 ਮਿੰਟ ਲੱਗੇ ਜੀ ਆਟੇ ਨੂੰ ਭੁੰਨਦਿਆਂ। ਆਪਾਂ ਬਿਲਕੁਲ ਲੋ ਫਲੇਮ ਤੇ ਆਟੇ ਨੂੰ ਭੁੰਨ ਕੇ ਤਿਆਰ ਕੀਤਾ ਹੈ। ਤੁਸੀਂ ਕਲਰ ਦੇਖੋ ਆਟੇ ਦਾ, ਬਹੁਤ ਵਧੀਆ ਆ ਗਿਆ ਜੇ, ਖੁਸ਼ਬੂ ਬਹੁਤ ਵਧੀਆ ਆਉਣ ਲੱਗ ਪਈ ਹੈ। ਹੁਣ ਇਹਦੇ ਵਿੱਚ ਅਸੀਂ ਇਹ ਵਾਲਾ ਨਾਰੀਅਲ ਦਾ ਬੁਰਾਦਾ, ਨਾਲ ਹੀ ਛੋਟੀ ਇਲਾਇਚੀ, ਜਾਇਫਲ ਤੇ ਸੁੰਡ ਪਾ ਦਾਂਗੇ, ਕਿਉਂਕਿ ਆਟਾ ਕਾਫੀ ਗਰਮ ਹੈ ਤੇ ਇਹਨਾਂ ਨੂੰ ਆਪਾਂ ਰੋਸਟ ਨਹੀਂ ਕੀਤਾ ਤੇ ਬਸ ਇਹ ਆਟੇ ਦੇ ਨਾਲ ਹੀ ਆਪਣੇ ਆਪ ਇਹਨਾਂ ਨੇ ਰੋਸਟ ਹੋ ਜਾਣਾ ਹੈ, ਭੁੱਜ ਜਾਣਾ ਹੈ। ਥੋੜਾ ਜਿਹਾ ਇਹਨਾਂ ਨੂੰ ਵੀ ਸੇਕ ਲੱਗ ਜਾਏਗਾ। ਖੁਸ਼ਬੂ ਬਹੁਤ ਵਧੀਆ ਆਉਣ ਲੱਗ ਪਈ ਹੈ ਇਹਨਾਂ ਸਾਰੀਆਂ ਚੀਜ਼ਾਂ ਦੀ। 1-2 ਮਿੰਟ ਵਾਸਤੇ ਬਸ ਅਸੀਂ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਪਕਾ ਲਵਾਂਗੇ। ਹੁਣ ਆਪਾਂ ਗੈਸ ਕਰਦੇ ਹਾਂ ਜੀ ਬੰਦ, ਕਿਉਂਕਿ ਆਟਾ ਕਾਫੀ ਗਰਮ ਹੈ ਤੇ ਗੈਸ ਬੰਦ ਕਰਕੇ ਥੋੜੀ ਦੇਰ ਤੁਸੀਂ ਇਸ ਤਰ੍ਹਾਂ ਹੀ ਆਟੇ ਨੂੰ ਹਿਲਾਉਂਦੇ ਰਹਿਣਾ ਹੈ। ਇੱਧਰ ਆਪਾਂ ਇੱਕ ਹੋਰ ਕੜਾਈ ਰੱਖੀ ਹੈ, ਇਹਦੇ ਵਿੱਚ ਅਸੀਂ ਇਹ ਵਾਲਾ ਗੁੜ ਪਾ ਦਾਂਗੇ। ਗੈਸ ਆਪਾਂ ਔਨ ਕੀਤਾ ਹੈ। ਇੱਕ ਕੌਲੀ ਆਪਣਾ ਗੁੜ ਹੈ ਤੇ ਅਸੀਂ ਅੱਧੀ ਕੌਲੀ ਪਾਣੀ ਪਾ ਕੇ ਤੇ ਗੁੜ ਨੂੰ ਮੈਲਟ ਕਰਾਂਗੇ। ਸਿਰਫ ਅਸੀਂ ਗੁੜ ਨੂੰ ਮੈਲਟ ਕਰਕੇ 4-5 ਮਿੰਟ ਪਕਾ ਲਾਂਗੇ ਤੇ ਫਿਰ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਬਹੁਤ ਹੀ ਟੇਸਟੀ ਲੱਡੂ ਬਣਾ ਕੇ ਤਿਆਰ ਕਰਾਂਗੇ। ਤੇ ਉਨੀ ਦੇਰ ਅਸੀਂ ਮੂੰਗਫਲੀ ਦੇ ਤਿਲਾਂ ਨੂੰ ਕੁੱਟ ਕੇ ਥੋੜਾ ਇਹਦਾ ਮਿਸ਼ਰਣ ਤਿਆਰ ਕਰਦੇ ਹਾਂ ਜੀ, ਜਿੰਨੀ ਦੇਰ ਤੱਕ ਆਪਣਾ ਗੁੜ ਮੈਲਟ ਹੁੰਦਾ ਹੈ। ਅਸੀਂ ਇਹਨੂੰ ਕੂੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ। ਆ ਲਓ ਜੀ, ਗੁੜ ਆਪਣਾ ਬਿਲਕੁਲ ਮੈਲਟ ਹੋ ਗਿਆ ਜੀ। ਇਹਦੇ ਵਿੱਚ ਆਪਾਂ ਕੋਈ ਵੀ ਚਾਸ਼ਨੀ ਨਹੀਂ ਬਣਾਣੀ, ਸਿਰਫ ਅਸੀਂ 4-5 ਮਿੰਟ ਗੁੜ ਨੂੰ ਪਕਾ ਲੈਣਾ ਹੈ। ਇਹਦੇ ਪਕਾਉਣ ਤੋਂ ਬਾਅਦ ਫਿਰ ਅਸੀਂ ਸਾਰਾ ਸਮਾਨ ਮਿਕਸ ਕਰਕੇ ਤੇ ਬਹੁਤ ਹੀ ਟੇਸਟੀ ਲੱਡੂ ਬਣਾ ਕੇ ਕਰਾਂਗੇ ਜੀ ਤਿਆਰ। ਤਿਲਾਂ ਨੂੰ ਅਸੀਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਕੇ ਤਿਆਰ ਕਰ ਲਿਆ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ। ਉਸੇ ਪਲੇਟ ਵਿੱਚ ਅਸੀਂ ਇਹਨਾਂ ਨੂੰ ਕੱਢ ਲਾਂਗੇ। ਹੁਣ ਅਸੀਂ ਮੂੰਗਫਲੀ ਤੇ ਡਰਾਈ ਫਰੂਟ ਨੂੰ ਵੀ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ। ਇਹਦਾ ਆਪਾਂ ਬਹੁਤ ਬਰੀਕ ਪਾਊਡਰ ਨਹੀਂ ਬਣਾਉਣਾ, ਸਿਰਫ ਇਹਨੂੰ ਦਰਦਰਾ ਜਿਹਾ ਹੀ ਕੁੱਟਾਂਗੇ। ਮੂੰਗਫਲੀ ਨੂੰ ਵੀ ਅਸੀਂ ਇਸ ਤਰ੍ਹਾਂ ਕੁੱਟ ਕੇ ਤਿਆਰ ਕਰ ਲਿਆ ਜੀ। ਹੁਣ ਅਸੀਂ ਇਹਨਾਂ ਸਾਰੇ ਸਮਾਨ ਨੂੰ ਇੱਕ ਪਲੇਟ ਵਿੱਚ ਹੀ ਕੱਢ ਲਵਾਂਗੇ।
ਤਿਲ ਤੇ ਮੂੰਗਫਲੀ ਦਾ ਸਰਦੀਆਂ ਵਿੱਚ ਬਹੁਤ ਹੀ ਜ਼ਿਆਦਾ ਲਾਭ ਹੈ, ਕਿਉਂਕਿ ਇਹ ਸਰੀਰ ਨੂੰ ਗਰਮਾਹਟ ਦਿੰਦਾ ਹੈ ਤੇ ਤਿਲਾਂ ਦੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ ਤੇ ਇਹਨੂੰ ਜ਼ਰੂਰ ਸਰਦੀਆਂ ਵਿੱਚ ਖਾਣਾ ਚਾਹੀਦਾ ਹੈ। ਆਹ ਦੇਖੋ ਜੀ, ਗੁੜ ਬਿਲਕੁਲ ਮੈਲਟ ਹੋ ਗਿਆ। 5 ਮਿੰਟ ਤੱਕ ਅਸੀਂ ਇਹਨੂੰ ਪਕਾ ਲਿਆ। ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ, ਬਸ ਇਸ ਤਰ੍ਹਾਂ ਇਹ ਹੋਣਾ ਚਾਹੀਦਾ ਹੈ। ਨਾ ਹੀ ਇਹ ਬਹੁਤ ਜ਼ਿਆਦਾ ਗਾੜਾ ਤੇ ਨਾ ਹੀ ਬਹੁਤ ਜ਼ਿਆਦਾ ਪਤਲਾ ਹੈ। ਤੇ ਇਸ ਤਰ੍ਹਾਂ ਇਹਦੀ ਡਰੋਪ ਜਿਵੇਂ ਨੀਚੇ ਗਿਰ ਰਹੀ ਹੈ, ਬਸ ਇਸ ਤਰ੍ਹਾਂ ਦਾ ਹੀ ਸਾਨੂੰ ਗੁੜ ਚਾਹੀਦਾ ਹੈ। ਤੇ ਬਸ ਹੁਣ ਅਸੀਂ ਗੈਸ ਬੰਦ ਕਰਕੇ ਤੇ ਇਹਨੂੰ ਪੁਣ ਕੇ ਤੇ ਫਿਰ ਆਪਾਂ ਆਟੇ ਦੇ ਵਿੱਚ ਮਿਕਸ ਕਰਾਂਗੇ। ਪੁਣਨਾ ਇਸ ਕਰਕੇ ਜ਼ਰੂਰੀ ਆ ਤਾਂ ਕਿ ਇਹਦੇ ਵਿੱਚ ਕੋਈ ਵੀ ਕਚਰਾ ਵਗੈਰਾ ਹੋਏ ਤੇ ਉਹ ਸਾਫ਼ ਹੋ ਜਾਏਗਾ। ਲਓ ਜੀ, ਹੁਣ ਅਸੀਂ ਇਹਨੂੰ ਇੱਕ ਛਾਨਣੀ ਵਿੱਚ ਪੁਣ ਲਾਂਗੇ। ਗੁੜ ਨੂੰ ਅਸੀਂ ਛਾਣ ਲਿਆ ਜੀ, ਜਿਹੜਾ ਆਪਾਂ ਮੈਲਟ ਕੀਤਾ ਹੈ, ਤੇ ਦੇਖੋ ਇਹਦੇ ਵਿੱਚ ਕੋਈ ਵੀ ਕਚਰਾ ਨਹੀਂ ਹੈ, ਗੁੜ ਬਿਲਕੁਲ ਸਾਫ਼ ਹੈ ਜੀ। ਤੇ ਆਪਾਂ ਉਸੇ ਵੱਡੀ ਕੜਾਈ ਦੇ ਵਿੱਚ ਆਟੇ ਨੂੰ ਪਾ ਲਿਆ ਜੀ। ਆਟਾ ਥੋੜਾ ਜਿਹਾ ਠੰਡਾ ਹੋ ਗਿਆ। ਹੁਣ ਅਸੀਂ ਇਹ ਵਾਲਾ ਸਾਰਾ ਸਮਾਨ ਇਹਦੇ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਦੂਜੀ ਕੜਾਈ ਆਪਣੀ ਛੋਟੀ ਸੀ, ਉਹਦੇ ਵਿੱਚ ਇਹ ਸਾਰਾ ਸਮਾਨ ਮਿਕਸ ਨਹੀਂ ਸੀ ਹੋਣਾ। ਇਸ ਕਰਕੇ ਆਪਾਂ ਵੱਡੀ ਕੜਾਈ ਦੇ ਵਿੱਚ ਇਹਨੂੰ ਮਿਕਸ ਕਰ ਲਿਆ ਹੈ। ਗਰਮ ਗਰਮ ਆਟੇ ਦੇ ਵਿੱਚ ਆਪਾਂ ਕੋਈ ਵੀ ਸਮਾਨ ਨਹੀਂ ਰਲਾਣਾ, ਕਿਉਂਕਿ ਆਪਣੇ ਡਰਾਈ ਫਰੂਟ ਵੀ, ਤਿਲ ਵੀ ਥੋੜੇ ਠੰਡੇ ਨੇ, ਆਟਾ ਵੀ ਥੋੜਾ ਜਿਹਾ ਠੰਡਾ, ਤੇ ਇਸ ਕਰਕੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕੀਤਾ ਹੈ। ਤੇ ਇੱਧਰ ਜਿਹੜਾ ਆਪਾਂ ਗੁੜ ਨੂੰ ਮੈਲਟ ਕੀਤਾ ਹੈ, ਉਹ ਵੀ ਠੰਡਾ ਹੋ ਗਿਆ ਹੈ। ਹੁਣ ਅਸੀਂ ਇਹਨੂੰ ਇਹਦੇ ਵਿੱਚ ਮਿਲਾ ਲਾਂਗੇ। ਤਿਲ ਤੇ ਮੂੰਗਫਲੀ ਦਾ ਸਾਡੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੈ। ਇਹ ਕਾਫੀ ਪੌਸ਼ਟਿਕ ਲੱਡੂ ਬਣ ਕੇ ਤਿਆਰ ਹੁੰਦੇ ਨੇ, ਜਿਹੜੇ ਕਿ ਸਰੀਰ ਨੂੰ ਬਹੁਤ ਹੀ ਜ਼ਿਆਦਾ ਐਨਰਜੀ ਦਿੰਦੇ ਨੇ, ਗਰਮਾਹਟ ਦਿੰਦੇ ਨੇ ਤੇ ਸਰਦੀ ਦੇ ਵਿੱਚ ਜੋ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਵੀ ਇਹ ਠੀਕ ਕਰਦੇ ਨੇ। ਤੇ ਇਸ ਕਰਕੇ ਇਹਨਾਂ ਨੂੰ ਸਰਦੀਆਂ ਦੇ ਸੀਜ਼ਨ ਵਿੱਚ ਜ਼ਰੂਰ ਖਾਣਾ ਚਾਹੀਦਾ ਹੈ ਜੀ। ਹੁਣ ਅਸੀਂ ਇਹ ਵਾਲਾ ਮੈਲਟ ਕੀਤਾ ਹੋਇਆ ਗੁੜ ਇਹਨੂੰ ਮਿਲਾ ਲਾਂਗੇ। ਇੱਕੇ ਵਾਰੀ ਆਪਾਂ ਸਾਰਾ ਗੁੜ ਨਹੀਂ ਪਾਣਾ, ਪਹਿਲੇ ਅਸੀਂ ਥੋੜਾ ਜਿਹਾ ਗੁੜ ਪਾ ਕੇ ਇਹਨੂੰ ਮਿਕਸ ਕਰਾਂਗੇ। ਜਿਸ ਤਰ੍ਹਾਂ ਮੈਂ ਗੁੜ ਨੂੰ ਮੈਲਟ ਕੀਤਾ ਹੈ, ਤੇ ਤੁਸੀਂ ਸ਼ੱਕਰ ਜਾਂ ਬੂਰਾ ਖੰਡ ਵੀ ਪਾ ਕੇ ਇਹਨਾਂ ਨੂੰ ਬਣਾ ਸਕਦੇ ਹੋ। ਉਹਦੇ ਨਾਲ ਇਹ ਥੋੜਾ ਜਿਹਾ ਆਸਾਨ ਹੋ ਜਾਏਗਾ ਕਿ ਆਟੇ ਜਿਸ ਟਾਈਮ ਆਪਾਂ ਆਟਾ ਭੁੰਨਿਆ ਸੀ, ਉਹਨੂੰ ਥੋੜਾ ਠੰਡਾ ਕਰਕੇ ਤੁਸੀਂ ਸਾਰਾ ਸਮਾਨ ਉਸੇ ਟਾਈਮ ਇਹਦੇ ਵਿੱਚ ਮਿਕਸ ਕਰ ਦਿਓ। ਮਿੱਠੇ ਦੀ ਮਾਤਰਾ ਤੁਸੀਂ ਇਹਦੇ ਵਿੱਚ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਕਰ ਸਕਦੇ ਹੋ। ਮਿਸ਼ਰਣ ਥੋੜਾ ਠੰਡਾ ਹੋ ਗਿਆ ਜੀ। ਹੁਣ ਅਸੀਂ ਹੱਥਾਂ ਨੂੰ ਥੋੜਾ ਜਿਹਾ ਘਿਓ ਲਗਾ ਲਿਆ ਹੈ। ਬਸ ਇਹਦੇ ਆਪਾਂ ਹੁਣ ਫਟਾਫਟ ਲੱਡੂ ਬਣਾ ਕੇ ਕਰਾਂਗੇ ਜੀ ਤਿਆਰ।
ਜਿਸ ਹਿਸਾਬ ਨਾਲ ਤੁਸੀਂ laddu ਬਣਾਉਣਾ, ਉਸ ਹਿਸਾਬ ਦਾ ਤੁਸੀਂ ਮਿਸ਼ਰਣ ਲਓ। ਆਹ ਦੇਖੋ ਜੀ, ਆਪਾਂ ਇੰਨੇ ਕੁ ਆਕਾਰ ਦੇ laddu ਬਣਾ ਕੇ ਤਿਆਰ ਕਰਾਂਗੇ। ਇਸੇ ਤਰ੍ਹਾਂ ਅਸੀਂ ਦੂਸਰੇ laddu ਵੀ ਬਣਾ ਕੇ ਤਿਆਰ ਕਰਦੇ ਹਾਂ। ਆਹ ਦੇਖੋ ਜੀ, laddu ਬਣਾਉਂਦੇ ਸਮੇਂ ਜੇਕਰ ਇਹ ਤੁਹਾਡਾ ਮਿਸ਼ਰਣ ਠੰਡਾ ਹੋ ਜਾਏ ਤਾਂ ਤੁਸੀਂ ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਓ ਤੇ ਜਾਂ ਹਲਕਾ ਜਿਹਾ ਇਹਦੇ ਵਿੱਚ ਘਿਓ ਗਰਮ ਕਰਕੇ ਪਾ ਲਓ, ਤਾਂ ਕਿ laddu ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣਗੇ। ਆਹ ਦੇਖੋ ਜੀ, ਦੂਜਾ laddu ਵੀ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਇਸੇ ਤਰ੍ਹਾਂ ਹੀ ਅਸੀਂ ਫਟਾਫਟ ਸਾਰੇ laddu ਬਣਾ ਕੇ ਤਿਆਰ ਕਰਦੇ ਹਾਂ। ਲਓ ਜੀ, ਲੋਹੜੀ ਸਪੈਸ਼ਲ ਤਿਲ ਤੇ ਮੂੰਗਫਲੀ ਦੇ laddu ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਹੁਣ ਕਰਦੇ ਹਾਂ ਜੀ ਆਪਾਂ ਇਹਨਾਂ ਨੂੰ ਸਰਵ। ਲਓ ਜੀ, ਆਪਾਂ ਲੱਡੂਆਂ ਨੂੰ ਇੱਕ ਛੋਟੀ ਪਲੇਟ ਵਿੱਚ ਸਰਵ ਕੀਤਾ ਹੈ ਜੀ, ਤੇ ਤੁਸੀਂ ਇਹਨੂੰ ਜ਼ਿਆਦਾ ਮਾਤਰਾ 'ਚ ਬਣਾ ਕੇ ਰੱਖ ਸਕਦੇ ਹੋ। ਪੂਰਾ ਮਹੀਨਾ laddu ਇਹ ਚੱਲਣਗੇ, ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਕਿਉਂਕਿ ਠੰਡ ਦੇ ਦਿਨਾਂ ਵਿੱਚ ਇਸ ਲੱਡੂਆਂ ਦਾ ਸਾਨੂੰ ਬਹੁਤ ਜ਼ਿਆਦਾ ਲਾਭ ਮਿਲਦਾ ਹੈ ਤੇ ਇਹ ਸਰੀਰ ਨੂੰ ਕਾਫੀ ਗਰਮਾਹਟ ਦਿੰਦੇ ਨੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਲੋਹੜੀ ਤੇ ਤੁਸੀਂ ਇਹਨਾਂ ਨੂੰ ਬਣਾਉਣਾ ਹੀ ਬਣਾਉਣਾ, ਤੇ ਇਸ ਤੋਂ ਬਿਨਾਂ ਵੀ ਤੁਸੀਂ ਜਦੋਂ ਵੀ ਤੁਹਾਡਾ ਮਨ ਕਰੇ ਇਹਨਾਂ ਨੂੰ ਬਣਾ ਕੇ ਖਾ ਸਕਦੇ ਹੋ ਜੀ। ਤੇ ਇੱਕ laddu ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਤੋੜ ਕੇ, ਕਿਸ ਤਰ੍ਹਾਂ ਦੇ laddu ਆਪਣੇ ਬਣ ਕੇ ਤਿਆਰ ਹੋਏ ਨੇ। ਆਹ ਦੇਖੋ ਜੀ, ਬਹੁਤ ਹੀ ਵਧੀਆ laddu ਬਣ ਕੇ ਤਿਆਰ ਹੋਏ ਨੇ। ਤੇ ਤੁਸੀਂ ਵੀ ਇਹਨਾਂ ਨੂੰ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਜੀ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਹੁਣ ਕਰਦੇ ਹਾਂ ਜੀ ਆਪਾਂ ਇਹਦਾ ਟੇਸਟ ਤੇ ਦੇਖਦੇ ਹਾਂ ਜੀ ਕਿਵੇਂ ਦੇ ਬਣੇ ਨੇ ਜੀ laddu. ਮੂੰਗਫਲੀ ਤੇ ਤਿਲ ਦੇ laddu ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ, ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਜੀ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਜੇਕਰ ਤੁਸੀਂ ਪਹਿਲੀ ਵਾਰੀ ਚੈਨਲ ਤੇ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਮੇਰੇ ਵੱਲੋਂ ਫਿਰ ਤੋਂ ਇੱਕ ਵਾਰੀ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਤੁਹਾਡੇ ਘਰ ਪਰਿਵਾਰ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਬਖਸ਼ੇ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।